ਆਹ ਦੇਖੋ ਜੀ।
ਇਹ ਅੰਦਰੋਂ ਲੌਕ ਕਰਿਆ ਹੁੰਦਾ ਜੀ, ਇਹ ਡੰਗਰਾਂ ਵਾਲਾ ਆ ਗਿਆ ਨਾ, ਇਹ ਇਧਰੋਂ ਗੇਟ ਲੌਕ ਹੁੰਦਾ ਜੀ।
ਇਹ ਤਾਂ ਕੀ ਲੌਕ ਹੈ, ਜਾਲੀ ਜੀ, ਇਹਨੂੰ ਵੀ ਕੀ ਲੌਕ ਨੇ ਇਹ। ਰਾਤੋਂ ਰਾਤ ਜੇ ਕਹਿ ਦਈਏ ਦਿਲ ਭਰਿਆ ਆ ਬਾਈ ਦਾ ਯਾਰ, ਹੌਸਲਾ ਦਿਓ ਜੀ, ਕੋਈ ਗੱਲ ਨਹੀਂ, ਤਾਂ ਹੁਣ ਜ਼ਿੰਦਗੀ 'ਚ ਜਿਹੜੀ ਘਟਨਾ ਵਾਪਰ ਗਈ, ਅੱਗੇ ਦੇਖੀਏ ਆਪਾਂ।
ਐਂ ਕਰਕੇ ਜਿਵੇਂ ਕੋਈ ਘਰ ਵਿੱਚ ਬਹੁਤ ਭੇਤੀ ਬੰਦਾ ਹੁੰਦਾ ਹੈਗਾ ਤੇ ਆਪਦੇ ਘਰਦਿਆਂ ਨੂੰ ਚੀਜ਼ ਨਹੀਂ ਥਿਆਉਂਦੀ। ਦੇਖੋ, ਇਹ ਸਾਲੇ ਐਂ ਆ ਕੇ ਵੜ ਗਏ ਜਿਵੇਂ ਮਤਲਬ ਜ਼ਿਆਦਾ ਹੀ ਕੋਈ ਭੇਤ ਹੁੰਦਾ ਇਹਨਾਂ ਨੂੰ।
ਭੇਤ ਹੁੰਦਾ ਹੈ।
ਹਾਂ, ਅਰੇ ਦੇਖੋ ਨਿਡਰ ਕਿੰਨੇ ਨੇ ਬੰਦੇ।
ਕਿੱਥੋਂ ਹੋਏ ਬਾਈ ਜੀ, ਦੱਸਿਓ ਮਾੜਾ ਜਿਹਾ। ਆਹ ਦੇਖੋ।
ਆਹ ਲੋਕਰ ਦੇ ਵਿੱਚੋਂ ਉਹਨਾਂ ਨੇ ਕੱਢਿਆ ਜੀ ਗੋਲਡ, ਠੀਕ ਆ, ਨਾਲੇ ਚਾਂਦੀ ਕੱਢੀ ਹੈ ਤੇ ਬਾਕੀ 50,000 ਰੁਪਏ ਸੀਗਾ ਜੀ।
ਆਹ ਅਲਮਾਰੀ ਹੈ। ਖੇਤੀ ਇਹ ਕਰਦੇ ਆ ਬਾਈ, ਖੇਤੀ ਇਹ ਕਰਦੇ ਆ। ਇੱਕ ਕਿਸਾਨ ਪਰਿਵਾਰ ਦੇਖ ਸਕਦੇ ਹੋ ਵੀ ਯਾਰ, ਖੇਤੀ ਕਰਨ ਵਾਲਾ ਰਾਤੋਂ ਰਾਤ 7 ਲੱਖ ਦਾ, 7 ਲੱਖ ਦੇ ਲਗਭਗ ਨੁਕਸਾਨ ਹੋ ਗਿਆ ਰਾਤੋਂ ਰਾਤ। ਦੇਖ ਸਕਦੇ ਹੋ। ਕੀ ਨਾਮ ਹੈ ਭੈਣ ਦਾ? ਅਮਨ। ਦੇਖ ਸਕਦੇ ਹੋ ਵੀ ਕੀ ਕਹੇ ਹੁਣ, ਇਹ ਗਹਿਣੇ ਹੁਣ ਦੇਖ ਲਓ ਵੀ 6-7 ਲੱਖ ਦਾ ਹੋ ਗਿਆ, ਇੰਨੇ ਦੇ ਲੈਣਾ ਪਊ। ਜੇ ਕਹਿ ਦਈਏ ਇਹਨਾਂ ਦਾ ਤਾਂ 15 ਲੱਖ ਦਾ ਨੁਕਸਾਨ ਹੋ ਗਿਆ। ਹਾਂਜੀ, ਆਪਣਾ ਮਕਾਨ ਹੈ?
ਹਾਂ, ਮੇਰੇ ਭਾਈ ਦਾ ਛੋਟਾ।
ਭਾਈ ਦਾ ਹੈ। ਕਿਵੇਂ, ਕੋਈ ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਵੀਰੇ ਦੇਖ, 15-17 ਤੋਲੇ ਤਾਂ ਚਾਂਦੀ ਹੋਣੀ।
ਚਾਂਦੀ।
ਅੱਛਾ, ਸਿੱਕੇ ਸੁੱਕੇ ਤੇ ਮਤਲਬ ਚਾਂਦੀ ਦੇ ਇਹਦੇ ਗਹਿਣੇ ਝਾਂਜਰਾਂ ਝੁੰਝਰਾਂ ਤੀਆਂ।
ਹਾਂ।
ਬਾਕੀ 6-7 ਤੋਲੇ ਸੋਨੇ ਦੇ ਦੱਸ ਰਹੀ ਹੈ।
ਠੀਕ ਹੈ।
ਤੁਸੀਂ ਬਾਕੀ ਸਮਾਨ ਦੇਖ ਹੀ ਰਹੇ ਹੋ ਸਾਰਾ ਅੰਦਰ ਕਿਵੇਂ
ਜਿਵੇਂ ਆਹ ਦੋ ਕੁੱਤੇ ਆਪਣਾ ਭੈਣ ਜੀ ਰੱਖੇ ਹੋਏ ਨੇਗੇ ਐਡੇ ਐਡੇ, ਉਹਨਾਂ ਨੇ ਨਹੀਂ ਕੋਈ ਬਿਲਕੁਲ ਰੌਲਾ ਪਾਇਆ?
ਇੱਧਰ ਤਾਂ ਆਏ ਨਹੀਂ ਜੀ ਜਮੀ, ਇੱਧਰ ਤਾਂ ਆਏ ਨਹੀਂ, ਉੱਧਰੋਂ ਹੀ ਆਏ ਨੇ ਮਗਰੋਂ ਹੀ।
ਅੱਛਾ, ਮਗਰੋਂ ਆਏ ਨੇ। ਪਿੰਜਰੇ ਦੇ ਵਿੱਚ ਰੱਖੇ ਹੋਏ ਨੇ, ਪਰ ਚੋਰੀ ਹੋ ਗਈ। ਸਤਿ ਸ੍ਰੀ ਅਕਾਲ ਦੋਸਤੋ, ਰਾਤ ਨੂੰ ਬਾਹਰੋਂ ਕੁੰਡਾ ਲਾ ਕੇ ਕੋਈ ਸੰਘਾਇਆ ਪਰਿਵਾਰ ਨੂੰ, ਕੀ ਕਰਿਆਗਾ, ਉਹ ਪੁੱਛਦੇ ਆ ਪਰਿਵਾਰ ਨਾਲ ਵੀ ਪੂਰੀ ਹੱਡ ਬੀਤੀ ਕਿਵੇਂ ਗੁਜ਼ਰੀ, ਪੂਰੀ ਗੱਲਬਾਤ ਕਰਾਂਗੇ। ਤੇ ਇੱਧਰੋਂ ਦਿਖਾ ਦਿਓ ਜੀ, ਪਹਿਲਾਂ ਆਜੋ। ਤੇ ਆਹ ਦੇਖ ਸਕਦੇ ਹੋ ਜੀ, ਆਹ ਕੁੱਤਾ ਹੈ ਜੀ ਰੱਖਿਆ ਹੋਇਆ ਜੋ ਆਪਾਂ ਪਿੰਜਰੇ 'ਚ, ਸ਼ਾਇਦ ਦੋ ਕੁੱਤੇ ਨੇ। ਆਹ ਦਿਖਾਓ ਜੀ, ਆਹ ਦੇਖ ਸਕਦੇ ਹੋ, ਆਹ ਦੋ ਕੁੱਤੇ ਰੱਖੇ ਹੋਏ ਨੇ, ਪਰ ਚੋਰੀ ਵੱਡੀ ਫੇਰ ਵੀ ਘਟਨਾ ਘਟ ਗਈ। ਆਹ ਦੇਖੋ ਹਾਲਾਤ, ਇਹ ਇਹਨਾਂ ਨੂੰ ਕੁਛ ਸੰਘਾਤਾ ਜਾਂ ਕੀ ਹੋ ਗਿਆ, ਇਹ ਗੱਲ ਵੀ ਕਰਾਂਗੇ ਪਰਿਵਾਰ ਨਾਲ। ਪਰ ਆਹ ਦੇਖ ਸਕਦੇ ਹੋ, ਦੋ ਕੁੱਤੇ ਜਿਹੜੇ ਹੈਗੇ ਨੇ ਉਹ ਰੱਖੇ ਹੋਏ ਨੇ। ਆਹ ਦੇਖੋ, ਵੈਸੇ ਕੁੱਤਿਆਂ ਨੂੰ ਤਾਂ ਤੁਹਾਡਾ ਵੀ ਬਿੜਕ ਤਾਂ ਆ ਜਾਂਦੀ ਹੈ।
ਹਾਂ ਜੀ, ਬਿੜਕ ਆ ਜਾਂਦੀ ਹੈ, ਇਹ ਵੀ ਫਿਰ ਦੇਸੀ ਨਸਲ ਦੇ ਕੁੱਤੇ ਨੂੰ ਆਉਂਦੀ ਹੈ ਨਾ।
ਅੱਛਾ, ਇਹਨਾਂ ਨੂੰ ਨਹੀਂ ਆਉਂਦੀ। ਇਹ ਕਿਹੜੀ ਨਸਲ ਹੈ?
ਇਹ ਤਾਂ ਜੀ ਉਹ ਹਸਕੀ ਹੈ।
ਹਸਕੀ। ਅੱਛਾ, ਕੋਈ ਨਵੀਂ ਨਸਲ ਦੇ ਕੁੱਤੇ ਨੇ, ਦੇਖ ਸਕਦੇ ਹੋ ਜੀ। ਪਰਿਵਾਰ ਜੇ ਪੂਰਾ ਕਹਿ ਦਈਏ ਆ ਮਾਂਗਰ ਦੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੋਂ ਦੀ ਆਏ ਨੇ, ਪੂਰੀ ਗੱਲਬਾਤ। ਤੁਸੀਂ ਜੁੜੇ ਹੋ ਖੋਜ ਖਬਰ ਤੇ, ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਬਾਈ ਸ਼ੇਅਰ ਵੀ ਕਰ ਦਿਓ ਤਾਂ ਜੋ ਯਾਰ ਅਸੀਂ ਜਾਗ ਜੀਏ। ਕਿੱਥੋਂ ਹੋਏ ਬਾਈ ਜੀ, ਦੱਸਿਓ ਮਾੜਾ ਜਿਹਾ। ਆਹ ਦੇਖੋ।
ਆਹ ਲੋਕਰ ਦੇ ਵਿੱਚੋਂ ਉਹਨਾਂ ਨੇ ਕੱਢਿਆ ਜੀ ਗੋਲਡ, ਠੀਕ ਆ, ਨਾਲੇ ਚਾਂਦੀ ਕੱਢੀ ਹੈ ਤੇ ਬਾਕੀ 50,000 ਰੁਪਏ ਸੀਗਾ ਜੀ।
ਆਹ ਅਲਮਾਰੀ ਹੈ, ਆਹ ਦੇਖੋ।
ਆਹ ਦਿਖਾਓ, ਇੱਥੋਂ ਪਾਏ ਨੇ ਰਾਡ ਉਹਨਾਂ ਨੇ।
ਨਾਂਗਲੇ ਪਿੰਡ ਹੋਈ, ਉਹਨਾਂ ਨੇ ਮਾਂ ਦੇ ਪੁੱਤਾਂ ਨੇ ਕਤੂਰਾ ਏਸੀ ਚ ਹੀ ਪਾ ਰੱਖਿਆ ਨਾਲ, ਇੱਥੋਂ ਪਾਇਆ, ਪੱਤੀ ਪੁੱਤੀ ਪਾਈ ਹੋਈ ਹੈ। ਆਹ ਦੇਖੋ।
ਆਹ ਦੇਖੋ, ਇੱਥੋਂ ਪੱਟੀ।
ਆਹ ਦੇਖੋ, ਐਂ ਚੱਕ ਕੇ ਯਾਨੀ ਕਿ ਐਂ ਲਗਾਏ ਨੇ ਜੀ ਆਰਾਮ ਨਾਲ।
ਇਹ ਚੋਂ ਵੀ ਕੁਛ ਨਿਕਲ ਗਏ ਨੇ?
ਇਹਦੇ ਲੱਭਿਆ ਨਹੀਂ ਕੋਈ, ਪਰ ਕੱਢਿਆ ਸਾਰਾ।
ਉਹ ਹੱਥ ਪੱਲੀ ਮਾਰੀ ਹੋਈ ਉਹਨਾਂ ਨੇ।
ਫਰੋਲਾ ਫਰੋਲੇ, ਟਰੰਕ ਵੀ ਫਰੋਲੇ ਹੋਏ ਨੇ।
ਸਿਉਣਾ ਚਾਂਦੀ ਤਾਂ ਸਾਰੀ ਅਲਮਾਰੀ 'ਚ ਦੀ।
ਮੇਨ ਆ ਦੇਖੋ ਜੀ, ਇਹ ਚ ਜੀ।
ਦੇਖ ਸਕਦੇ ਹੋ, ਬਹੁਤ ਵੱਡਾ ਕਿਸਾਨ ਆਪਾਂ ਤਾਂ ਖੇਤੀ ਹੀ ਕਰਦੇ ਆਂ ਬਾਈ, ਖੇਤੀ ਹੀ ਕਰਦੇ ਆਂ। ਇੱਕ ਕਿਸਾਨ ਪਰਿਵਾਰ ਦੇਖ ਸਕਦੇ ਹੋ ਵੀ ਯਾਰ ਖੇਤੀ ਕਰਨ ਵਾਲਾ ਰਾਤੋਂ ਰਾਤ ਜੇ ਕਹਿ ਦਈਏ ਜਿਹਦਾ 7 ਤੋਲੇ ਸੋਨਾ ਬਾਈ, 7 ਤੋਲੇ ਸੋਨਾ, ਵਿਚਾਰੇ ਦਾ ਦਿਲ ਭਰਿਆ ਆ ਬਾਈ ਦਾ। ਯਾਰ ਹੌਸਲਾ ਦਿਓ ਜੀ, ਕੋਈ ਗੱਲ ਨਹੀਂ, ਤਾਂ ਹੁਣ ਜ਼ਿੰਦਗੀ 'ਚ ਜਿਹੜੀ ਘਟਨਾ ਵਾਪਰ ਗਈ, ਅੱਗੇ ਦੇਖੀਏ ਆਪਾਂ। ਚੋਰਾਂ ਨੂੰ ਫੜਨ ਦੀ ਕੋਈ ਦੇਖੀਏ, ਕੈਮਰੇ ਕੂਮਰੇ ਚੈੱਕ ਕਰਾਓ ਰਸਤਿਆਂ ਵਾਲੇ, ਪਤਾ ਲੱਗੇ ਮੋਟਰਸਾਈਕਲ ਤੇ ਕਿੱਧਰ ਦੀ ਆਏ ਨੇ। ਪ੍ਰਸ਼ਾਸਨ ਦਾ ਸਹਿਯੋਗ ਵੀ ਦਿਆ ਕਰ, ਆਪਾਂ ਵੀ ਦੇਈਏ।
ਇਹ ਤਾਂ ਐਂ ਕਰਕੇ ਜਿਵੇਂ ਕੋਈ ਘਰ ਵਿੱਚ ਬਹੁਤ ਭੇਤੀ ਬੰਦਾ ਹੁੰਦਾ ਹੈਗਾ ਤੇ ਆਪਦੇ ਘਰਦਿਆਂ ਨੂੰ ਚੀਜ਼ ਨਹੀਂ ਥਿਆਉਂਦੀ ਦੇਖੋ।
ਬਿਲਕੁਲ।
ਇਹ ਸਾਲੇ ਐਂ ਆ ਕੇ ਵੜ ਗਏ ਜਿਵੇਂ ਮਤਲਬ ਜ਼ਿਆਦਾ ਹੀ ਕੋਈ ਭੇਤ ਹੁੰਦਾ ਇਹਨਾਂ ਨੂੰ।
ਭੇਤ ਹੁੰਦਾ ਹੈ।
ਹਾਂ, ਅਰੇ ਦੇਖੋ ਨਿੱਡਰ ਕਿੰਨੇ ਨੇ ਬੰਦੇ।
ਹਾਂ।
ਜੇ ਆਪਾਂ ਸਮਝ ਲਾਈਏ ਵੀ ਕਿਸੇ ਦੇ ਘਰੇ ਵੜਨਾ ਕਿਹੜਾ ਛੋਟੀ ਮੋਟੀ ਗੱਲ ਹੁੰਦੀ ਆ।
ਬਿਲਕੁਲ ਜੀ, ਘਰੇ ਆਪਾਂ ਦਿਨੇ ਨਹੀਂ ਵੜ ਸਕਦੇ।
ਇਹ ਨਹੀਂ ਵੜ ਸਕਦੇ। ਇਹ ਤਾਂ ਕੋਈ ਇਸੇ ਤਰ੍ਹਾਂ ਦਾ ਹੀ ਹੁਣ ਕੋਈ ਕੰਮ ਹੈ, ਬਾਹਲੇ ਨਿੱਡਰ ਬੰਦੇ ਨੇ ਦੇਖੋ।
ਨਿੱਡਰ ਨੇ ਪੂਰੇ।
ਸੁਣਵਾਈ ਇਹਦੀ ਹੋਣੀ ਚਾਹੀਦੀ ਹੈ।
ਬਿਲਕੁਲ। ਆਹ ਦੇਖੋ ਜੀ, ਇੱਥੋਂ ਦੀ ਆਹ ਸੀ ਮਗਰ ਦੀ।
ਇਹ ਗੇਟ ਲੱਗਿਆ ਹੁੰਦਾ ਜੀ ਇੱਥੋਂ ਜੀ, ਇਹ ਅੰਦਰੋਂ ਲੌਕ ਕਰਿਆ ਹੁੰਦਾ ਜੀ, ਇਹ ਡੰਗਰਾਂ ਵਾਲਾ ਆ ਗਿਆ ਨਾ, ਇਧਰੋਂ ਗੇਟ ਲੌਕ ਹੁੰਦਾ ਜੀ।
ਇਹ ਤਾਂ ਕੀ ਲੌਕ ਹੈ ਜਾਲੀ ਜੀ, ਇਹਨੂੰ ਵੀ ਕੀ ਲੌਕ ਨੇ ਇਹ। ਇੱਥੋਂ ਦੀ ਵੜੇ ਨੇ ਜੀ, ਆਹ ਸੀਗਾ।
ਇਹ ਚ ਫਸਾਉਣ ਤੋਂ ਬਾਅਦ ਇਹ ਨਿਕਲ ਗਿਆ, ਟਿਚਕਣੀਆਂ ਦੇ ਪੇਚ ਨਿਕਲ ਗਏ ਜੀ। ਜਾਲੀ ਕੱਟ ਕੇ ਜੀ, ਜਾਲੀ ਕੱਟ ਕੇ ਹੱਥ ਨਾਲ ਅੰਦਰੋਂ ਲੌਕ ਖੋਲ੍ਹੇ ਨੇ ਤੇ ਜਾਲੀ ਦੇ ਜੀ।
ਅੱਛਾ, ਉਰੋਂ ਦੀ ਵੜੇ ਨੇ।
ਹਾਂ।
ਬਿਲਕੁਲ। ਦੇਖ ਸਕਦੇ ਹੋ ਜੀ ਤਸਵੀਰਾਂ, ਇੱਥੋਂ ਦੀ ਵੜ ਕੇ ਜੀ, ਆਹ ਦੇਖੋ ਸੀਸਾ ਲੱਗਿਆ ਹੋਇਆ ਹੈ। ਇਹਨੂੰ ਪੱਟ ਲਿਆ ਨਾ।
ਹਾਂ ਜੀ, ਪਹਿਲਾਂ ਇਹਨੂੰ ਪੱਟਣ ਦੀ ਕੋਸ਼ਿਸ਼ ਕਰੀ ਹੈ ਜੀ, ਇਹ ਪੱਟੀ ਨਹੀਂ ਗਈ ਜੀ। ਫਿਰ ਇਦੋਂ ਉਰੋਂ ਪੱਟੀ ਇਹਨਾਂ ਨੇ ਜੀ।
ਆਹ ਦੇਖੋ ਜੀ, ਬਿਲਕੁਲ। ਆਹ ਲਾਇਓ ਜਾਲੀ। ਇਹ ਆਹ ਦੇਖੋ ਜਾਲੀ ਵਿੱਚ ਦੀ ਹੱਥ ਪਾ ਕੇ ਅੰਦਰ ਦੀ ਖੋਲ੍ਹ ਲਿਆ, ਖੋਲ੍ਹ ਕੇ ਯਾਨੀ ਕਿ ਅੰਦਰ ਵੜ ਗਏ।
ਇਹ ਜਾਲੀ ਨੂੰ